ਅੱਜ ਤੁਹਾਨੂੰ ਅਸੀਂ ਦੱਸਦੇ ਹਾਂ ਆਪਣੇ ਪਿੰਡ ਦੇ ਸੰਗਤ ਦਾ ਇੱਥੇ ਆਉਣ ਦਾ ਕਾਰਨ। ਮੈਂ ਤੁਹਾਡਾ ਅਮਰੀਕ, ਪਰਮਾਤਮਾ ਦੀ ਰਜ਼ਾ ਦੇ ਵਿੱਚ ਤੁਸੀਂ ਬਹੁਤ ਸੋਹਣੀ ਜ਼ਿੰਦਗੀ ਬਤੀਤ ਕਰਦੇ ਆ। ਅੱਜ ਅਸੀਂ ਪਹੁੰਚੇ ਸੀਗੇ ਨਾਭ ਕਮਲ ਰਾਜਾ ਸਾਹਿਬ ਜੀ ਦੇ ਸਥਾਨ ਤੇ। ਅੱਜ ਮੱਸਿਆ ਦਾ 100 ਦਿਹਾੜਾ ਵਾ ਤੇ ਇਸ ਦਿਨ ਇੱਥੇ ਮੇਲਾ ਬਹੁਤ ਜ਼ਿਆਦਾ ਭਰਦਾ ਵਾ, ਕਿਉਂਕਿ ਦੁਆਬੇ ਦੇ ਕੋਨੇ-ਕੋਨੇ ਦੇ ਵਿੱਚ ਨਾਭ ਕਮਲ ਰਾਜਾ ਸਾਹਿਬ, ਰਾਜਾ ਸਾਹਿਬ ਹੁੰਦੀ ਆ। ਅੱਜ ਤੁਹਾਨੂੰ ਅਸੀਂ ਦੱਸਦੇ ਹਾਂ ਆਪਣੇ ਪਿੰਡ ਦੇ ਸੰਗਤ ਦਾ ਇੱਥੇ ਆਉਣ ਦਾ ਕਾਰਨ। ਆਪਣੇ ਪਿੰਡ ਦੇ ਸੰਤ ਅਵਧੂਤ ਜੀ ਮਹਾਰਾਜ ਲੋਪੋ ਸੰਤਾਂ ਕੋਲ ਗਏ ਤੇ ਉਹਨਾਂ ਨੇ ਉਹਨਾਂ ਨੂੰ ਆਪਣੇ ਚਰਨ ਕਮਲਾਂ ਨਾਲ ਲਾਉਣ ਤੋਂ ਇਨਕਾਰ ਕਰ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਤੁਹਾਡੇ ਤਾਂ ਗੁਰੂ ਦੁਆਬੇ ਦੇ ਵਿੱਚ ਬੈਠੇ ਹਨ। ਉਹ ਅੱਜ ਦੇ ਦਿਨ, ਅੱਜ ਦੇ ਸਮੇਂ ਦੇ ਵਿੱਚ, ਜਿਵੇਂ ਅੱਜ ਤੋਂ ਤਕਰੀਬਨ 40-50 ਸਾਲ ਪਹਿਲਾਂ ਜਾਂ 60-70 ਸਾਲ ਪਹਿਲਾਂ, ਸਮੇਂ ਦਾ ਮੈਂ ਕੁਛ ਤਕਾਜ਼ਾ ਨਹੀਂ ਕਹਿ ਸਕਦਾ ਕਿਉਂਕਿ ਮੈਂ ਇਸ ਜਾਣਕਾਰੀ ਤੋਂ ਅਧੂਰਾ ਵਾਂ। ਉਹ ਇੱਥੇ ਨਾਭ ਕਮਲ ਰਾਜਾ ਸਾਹਿਬ ਜੀ ਨੂੰ ਮਿਲੇ ਤੇ ਇੱਥੋਂ ਦੇ ਹੀ ਰਹਿ ਗਏ। ਉਸ ਤੋਂ ਬਾਅਦ ਪਟਿਆਲੇ ਵਾਲੇ ਸੰਤ ਮਸਤਾਂ ਦੇ ਨਾਲ ਉਹਨਾਂ ਦੀ ਮੁਲਾਕਾਤ ਹੋਈ, ਪਟਿਆਲੇ ਗਏ, ਕਾਫੀ ਸਥਾਨਾਂ ਤੇ ਉਹਨਾਂ ਨੇ ਮਹਾਰਾਜ ਅਵਧੂਤ ਜੀਆਂ ਨੇ ਚਰਨ ਪਾਏ ਤੇ ਆਪਣੇ ਪਿੰਡ ਦੀ ਸੰਗਤ ਇੱਥੇ ਹੁੰਬ ਹੁੰਬਾ ਕੇ ਭਾਦੋਂ ਦੀ ਮੱਸਿਆ ਨੂੰ ਇੱਥੇ ਜ਼ਰੂਰ ਪਹੁੰਚਦੀ ਆ। ਨਾਗਰ ਪੱਤੀ, ਕਿਰਪਾਲ ਪੱਤੀ, ਅਧੀਰ ਪੱਤੀ ਤੇ ਕਾਫੀ ਹੋਰ ਪੱਤੀਆਂ ਦੇ ਬੰਦੇ ਜੋ ਉਹਨਾਂ ਦੇ ਨਾਲ ਮਿਲਾਪ ਰੱਖਦੇ ਸੀਗੇ, ਉਹਨਾਂ ਨੂੰ ਮਿਲਣ ਦੀ ਖਾਤਰ ਇਸ ਸਥਾਨ ਤੇ ਆਉਂਦੇ ਆ। ਅੱਜ ਤੁਹਾਨੂੰ ਆਪਣੇ ਲੰਗਰ ਹਾਲ ਦਾ ਦ੍ਰਿਸ਼ ਦਿਖਾਉਣੇ ਆ ਤੇ ਨਾਲੇ ਤੁਹਾਨੂੰ ਦਿਖਾਉਣੇ ਆ ਵੀ ਕਿੰਨੀ ਸੰਗਤ ਇੱਥੇ ਆਉਂਦੀ ਆ। ਅਸੀਂ ਸੀਗੇ ਉੱਪਰਲੇ ਦ੍ਰਿਸ਼ ਤੇ, ਤੁਹਾਨੂੰ ਦਿਖਾਉਣੇ ਆ, ਬਹੁਤ ਜ਼ਿਆਦਾ ਇਕੱਠ ਹੋ ਜਾਂਦਾ। ਸਾਹਮਣੇ ਘੰਟਾ ਘਰ, ਸਮੇਂ ਦੀ ਲੋੜ ਅਨੁਸਾਰ ਘੰਟਾ ਘਰ ਉਸ ਟਾਈਮ ਬਣਵਾਇਆ ਸੰਗਤ ਨੇ। ਬਿਲਕੁਲ ਸਾਹਮਣੇ ਸਾਈਕਲ ਹੀ ਸਾਈਕਲ, ਮੋਟਰਸਾਈਕਲ, ਬਹੁਤ ਵੱਡੀ, ਇਹ ਇੱਕ ਸਾਈਡ ਦਿਖਾ ਰਹੇ ਆ ਤੁਹਾਨੂੰ। ਤੇ ਬਿਲਕੁਲ ਸਾਹਮਣੇ ਥੱਲੜੇ ਪਾਸੇ ਦੇਖੋ ਤੁਸੀਂ, ਆਹ ਸਾਹਮਣੇ ਮੇਨ ਰਸਤਾ ਵਾ, ਮਜਾਰਾ ਪਿੰਡ ਆ, ਬਿਲਕੁਲ ਸਾਹਮਣੇ ਵਸਿਆ ਵਾ ਤੇ ਕੱਲਾ ਕੱਲਾ ਘਰ ਇੱਥੋਂ ਦਾ ਬਾਹਰ ਵਸ ਚੁੱਕਿਆ ਵਾ। ਤੇ ਦੇਖਿਆ ਜਾਵੇ ਤਾਂ ਇੱਧਰਲਾ ਪਾਸਾ, ਇੱਧਰ ਵੀ ਕਾਫੀ ਸੰਗਤ ਹੁੰਬ ਹੁੰਬਾ ਕੇ ਇੱਥੇ ਇਸ ਸਥਾਨ ਤੇ ਉਹਨਾਂ ਦੇ ਦਰਸ਼ਨ ਨੂੰ ਆ ਰਹੀ ਆ। ਤੇ ਬਿਲਕੁਲ ਅਸੀਂ ਤੀਜੀ ਚੌਥੀ ਮੰਜ਼ਿਲ ਤੇ ਖੜੇ ਸੀਗੇ ਤੇ ਇੱਥੇ ਬਿਲਕੁਲ ਥੱਲੇ ਆਪਣੇ ਪਿੰਡ ਦਾ, ਪਿੰਡ ਰਸੂਲਪੁਰ ਦਾ ਲੰਗਰ ਹਾਲ ਆ। ਅੱਜ ਤੁਹਾਨੂੰ ਚੱਲਦੇ ਆਂ ਥੱਲੇ।
ਜਿਸ ਦੇ ਦਰ ਤੋਂ ਮਿਲਦੇ ਸਭ ਨੂੰ ਦੁਨੀਆ ਦੇ ਸੁੱਖ ਸਾਰੇ। ਚੱਲ ਮਨਾ ਚੱਲ, ਚੱਲ, ਚੱਲ ਸੇਵਾ ਕਰੀਏ ਰਾਜਾ ਸਾਹਿਬ ਦੁਆਰੇ।
ਚੱਲ ਮਨਾ ਚੱਲ ਸੇਵਾ ਕਰੀਏ ਰਾਜਾ ਸਾਹਿਬ ਦੁਆਰੇ। ਅੱਠ ਪਰਵਾ ਬਾਣੀ ਦੇ ਜਿੱਥੇ, ਬਾਣੀ ਸੁਣ ਕੇ ਲੇਖ ਬਦਲਦੇ, ਸੁਣੇ ਬਹੁਤ ਮੈਂ ਕਿੱਸੇ, ਕੋੜ੍ਹੀਆਂ ਦੇ ਵੀ ਕਸ਼ਟ ਨਿਵਾਰੇ, ਉਸ ਦੇ ਕੌਤਕ ਨਿਆਰੇ। ਚੱਲ ਮਨਾ ਚੱਲ, ਚੱਲ, ਚੱਲ ਸੇਵਾ ਕਰੀਏ ਰਾਜਾ ਸਾਹਿਬ ਦੁਆਰੇ। ਚੱਲ ਮਨਾ ਚੱਲ ਸੇਵਾ ਕਰੀਏ ਰਾਜਾ ਸਾਹਿਬ ਦੁਆਰੇ।